Punjabi ਸਾਹਿਤ ਦੇ ਨਾਮਵਰ ਜਿਹੜੇ ਹੈ ਸ਼ਾਇਰ, ਲੇਖਕ, ਬੁੱਧੀਜੀਵੀ ਸਾਡੇ ਦਰਮਿਆਨ ਨੇ ਤੇ ਦੇਖੋ ਪੂਰੀ ਦੀ ਪੂਰੀ ਲੜੀ ਲੱਗੀ ਹੋਈ ਹੈ ਜੀ। ਹਰੇਕ ਦੇ ਨਾਲ ਇੰਟਰੋਡਿਊਸ ਤੁਹਾਨੂੰ ਕਰਾਵਾਂਗੇ, ਵੀਡੀਓ ਨੂੰ ਅਖੀਰ ਤੱਕ ਦੇਖਿਓ, ਪੂਰੀ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ, ਸ਼ਹਿਰ ਦੇ ਵਿੱਚ ਤੁਹਾਡਾ ਵੀ ਬਹੁਤ ਸਵਾਗਤ ਹੈ ਜੀ। ਔਰ ਤੁਹਾਡੀ ਜਿਹੜੀ ਅੱਜ ਕਿਤਾਬ ਹੈ ਮੁਹੱਬਤ ਨੇ ਕਿਹਾ, ਠੀਕ ਹੈ ਜੀ, ਉਹਦੇ ਬਾਰੇ ਕੀ ਕਹਿੰਦੇ ਹੋ ਜੀ ਤੁਸੀਂ?
ਸ਼ੁਕਰੀਆ ਜੀ। ਜੀ, ਬਹੁਤ ਸ਼ੁਕਰੀਆ ਜੀ ਤੁਹਾਡੇ ਚੈਨਲ ਦਾ, ਸਾਡੇ ਦਰਸ਼ਕਾਂ ਦਾ ਬਹੁਤ ਸਾਰਾ ਸਤਿਕਾਰ ਹੈ ਮੇਰੇ ਮਨ ਦੇ ਵਿੱਚ। ਔਰ ਮੇਰੇ ਨਾਲ ਨੇ ਪ੍ਰਧਾਨ ਜੀ ਸੁਰੇਸ਼ ਕੁਮਾਰ ਭਿਉਰਾ ਸਾਹਿਬ ਐਡਵੋਕੇਟ ਜੀ, ਇਹਨਾਂ ਨੇ ਪ੍ਰੋਗਰਾਮ ਅਰੇਂਜ ਕੀਤਾ ਗੋਸ਼ਟੀ ਰੱਖਣੀ ਸੀ ਇਹ, ਇਹਨਾਂ ਨੇ ਗੋਸ਼ਟੀ ਦੇ ਲਈ ਮੁੱਖ ਵਕਤਾ ਵਜੋਂ ਪ੍ਰਿੰਸੀਪਲ ਡਾਕਟਰ ਸ਼ਿੰਦਰਪਾਲ ਜੀ ਨੂੰ ਚੁਣਿਆ, ਜਿਹੜੇ ਕਿ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਆਲੋਚਕ ਨੇ punjabi ਦੇ।
ਜੀ। ਜੀ।
ਨਾਲ ਮਿਸਜ ਇਹਨਾਂ ਦੇ ਉਹ ਆਏ ਨੇ, ਉਹ ਮੇਰੇ ਲਈ ਬਹੁਤ ਵੱਡਾ ਸਤਿਕਾਰ ਜਿਹੜਾ ਇੰਨੇ ਕਦਮ ਚੱਲ ਕੇ ਆਏ ਨੇ। ਔਰ ਨਾਲ ਅਸੀਂ ਇੱਕ ਸੁਖਮੀਤ ਕੌਰ ਬਰਾੜ ਪ੍ਰੋਫੈਸਰ ਰਹੇ ਨੇ, ਇਹਨਾਂ ਨੇ ਲੋਕ ਸਾਹਿਤ 'ਤੇ ਕੰਮ ਕੀਤਾ। ਇਹਨਾਂ ਦਾ ਇਸ ਸਭਾ ਨੇ ਸਨਮਾਨ ਕਰਨਾ ਸੀਗਾ, ਲੋਕ ਸਾਹਿਤ ਸਨਮਾਨ, ਲੋਕ ਸਾਹਿਤ ਖੋਜ ਸਨਮਾਨ।
ਜੀ। ਹੂੰ ਜੀ,
ਸੋ ਇਸ ਲਈ ਬਹਾਨਾ ਬਣਿਆ। ਸੋ ਪ੍ਰਧਾਨ ਸਾਹਿਬ ਨੇ, ਜ਼ਿਲ੍ਹਾ ਲਿਖਾਰੀ ਸਭਾ ਨੇ ਜਿਹੜੀ ਰਜਿਸਟਰਡ ਹੈ, ਇਹਨਾਂ ਨੇ ਬਹਾਨਾ ਬਣਾਇਆ ਔਰ ਤੁਸੀਂ ਇਸ ਬਹਾਨੇ ਨੂੰ ਲੋਕਾਂ ਤੱਕ ਪਹੁੰਚਾ ਰਹੇ ਹੋ, ਪਿਆਰਿਆਂ ਮਿੱਤਰਾਂ ਤੱਕ ਪਹੁੰਚਾ ਰਹੇ ਹੋ। ਸੋ ਇਸ ਲਈ ਪਹਿਲਾਂ ਤਾਂ ਸ਼ੁਕਰੀਆ ਕਰਦਾ ਮੈਂ।
ਧੰਨਵਾਦ ਜੀ।
ਦੂਜੀ ਗੱਲ ਇਹ ਹੈ ਕਿ ਜਿਹੜੀ ਇਹ ਕਿਤਾਬ ਹੈ ਮੁਹੱਬਤ ਨੇ ਕਿਹਾ, ਇਹਦੇ ਲਈ ਮੈਂ ਜਿਸ ਧਾਰਨਾ ਨੂੰ ਲੈ ਕੇ ਚੱਲਿਆ ਸੀ ਕਿ ਮੁਹੱਬਤ ਆਪਣੇ ਆਪ ਦੇ ਵਿੱਚ ਜਿਸ ਸਮਾਜ ਵਿੱਚ ਅਸੀਂ ਜਿਉ ਰਹੇ ਹਾਂ ਉੱਥੇ ਇਸ ਨੂੰ ਕਿਵੇਂ ਦੇਖਿਆ ਜਾਂਦਾ ਹੈ।
ਹੂੰ
ਮੇਰਾ ਇਸ ਦੇ ਤੱਤ ਤੱਕ ਜਾਂ ਇਸ ਦੀ ਆਤਮਾ ਤੀਕ ਪਹੁੰਚਣ ਲਈ ਮੈਨੂੰ ਬਹੁਤ ਸਾਲ ਲੱਗੇ।
ਜੀ।
ਮੈਂ ਉਹ ਸੂਫੀਆਂ ਦੀ ਮੁਹੱਬਤ ਵੀ ਪੜ੍ਹੀ, ਮੈਂ ਕਿੱਸਾ ਕਵੀਆਂ ਦੀ ਮੁਹੱਬਤ ਵੀ ਪੜ੍ਹੀ, ਮੈਂ ਬਾਣੀ ਦੀ ਮੁਹੱਬਤ ਵੀ ਪੜ੍ਹੀ, ਜਿਹੜੀ ਬਾਬਿਆਂ ਦੀ ਗੱਲ ਹੈਗੀ ਹੈ।
ਹੂੰ ਜੀ।
ਲੇਕਿਨ ਜਿਹੜਾ ਆਪਣਾ ਅਨੁਭਵ ਸੀਗਾ ਉਹਨੂੰ ਉਹਨਾਂ ਨੂੰ ਨਾਲ ਜੋੜ ਕੇ ਆਪਣੇ ਅਨੁਭਵ ਨੂੰ ਉਹਨਾਂ ਦੀ ਛਤਰ ਛਾਇਆ ਦੇ ਹੇਠ ਉਹਨਾਂ ਤੋਂ ਅਗਵਾਈ ਲੈਂਦਿਆਂ ਹੋਇਆਂ ਉਹਨੂੰ ਮੌਲਿਕ ਅੰਦਾਜ਼ ਵਿੱਚ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ।
ਜੀ। ਜੀ।
ਹੁਣ ਕਿੰਨਾ ਕੁ ਮੈਂ ਉੱਤੇ ਪੂਰਾ ਉਤਰਿਆ, ਮੈਨੂੰ ਮਾਣ ਹੈ ਇਸ ਗੱਲ ਦਾ ਕਿ ਡਾਕਟਰ ਸ਼ਿੰਦਰਪਾਲ ਜੀ ਜਦੋਂ ਇਹਨਾਂ ਕੋਲੇ ਮੈਂ ਖਰੜਾ ਲੈ ਕੇ ਗਿਆ ਤਾਂ ਇਹਨਾਂ ਨੇ ਉਹਨੂੰ ਇੰਨਾ ਕੁ ਘੋਖਿਆ, ਫਿਰ ਇਹਨਾਂ ਨੇ ਸ਼ਾਬਾਸ਼ ਦਿੱਤੀ ਤੇ ਬਕਾਇਦਾ ਕੁਝ ਕਵਿਤਾਵਾਂ ਸੀ, ਕਹਿੰਦੇ ਵੀ ਜਿਹੜੀਆਂ ਇਹ ਕਵਿਤਾਵਾਂ ਪਾਸੇ ਕਰਦੇ, ਤਾਂ ਮੈਨੂੰ ਲੱਗਦਾ ਕਿ ਉਸ ਨੂੰ ਪਾਲਿਸ਼ ਕਰਨ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਹੱਥ ਹੈ। ਤੇ ਅੱਜ ਇਹ ਜਦੋਂ ਇਹ ਬੋਲੇ ਕਿਤਾਬ ਦੇ ਉੱਤੇ, ਤਾਂ ਮੈਂ ਆਪਣੇ ਆਪ ਦੇ ਵਿੱਚ ਜਿਹਨੂੰ ਕਹਿੰਦੇ ਆ ਕਿ ਮੇਰੇ ਵਿਗਾਸ ਦੀ ਸਥਿਤੀ ਸੀਗੀ, ਮੈਂ ਬਹੁਤ ਜ਼ਿਆਦਾ ਆਨੰਦਿਤ ਸੀਗਾ ਕਿ ਡਾਕਟਰ ਸਾਹਿਬ ਨੂੰ ਉਹ ਕਿਤਾਬ ਪੂਰੀ ਦੀ ਪੂਰੀ ਸਵੀਕਾਰ ਹੋ ਗਈ ਹੈ।
ਜੀ। ਜੀ।
ਤੇ ਜਿਹੜਾ ਇਹਨਾਂ ਨੇ ਕਿੱਸਾ ਕਾਵਿ ਤੋਂ ਲੈ ਕੇ ਰੋਮਾਂਸ ਦੀ ਜਿਹੜੀ ਕਵਿਤਾ ਨੂੰ ਔਰ ਆਧੁਨਿਕ ਜਿਹੜੇ ਰੋਮਾਂਸ ਵਾਲੇ ਸ਼ਾਇਰ ਹੋਏ ਨੇ, ਸੁਹਜਵਾਦੀ ਸ਼ਾਇਰ ਹੋਏ ਨੇ, ਉਹਨਾਂ ਦੇ ਨਾਲ ਜੋੜ ਕੇ ਮੈਨੂੰ ਉਸ ਲੜੀ ਵਿੱਚ ਖੜ੍ਹਾ ਕੀਤਾ ਹੈ।
ਉਹ ਮੇਰੇ ਲਈ ਚੁਣੌਤੀ ਵੀ ਹੈ ਔਰ ਮੇਰੇ ਲਈ ਖੁਸ਼ੀ ਵੀ ਹੈ।
ਜੀ
ਚੁਣੌਤੀ ਹੈ ਕਿ ਮੈਂ ਉਸ ਵਰਗਾ ਬਣ ਕੇ, ਉਸ ਵਰਗੀ ਹੋਂਦ, ਉਹੋ ਜਿਹੇ ਸ਼ਬਦ, ਕਿਤੇ ਮੈਂ ਝੋਲ ਨਾ ਪੈ ਜੇ ਕਿਤੇ ਜ਼ਿੰਦਗੀ 'ਚ। ਜੋ ਮੈਂ ਅੱਗੇ ਲਿਖਣਾ ਉਹ ਉਸ ਤੋਂ ਅੱਗੇ ਜਾਵੇ, ਕਿਤੇ ਨੀਚੇ ਨਾ ਆ ਜੇ। ਇਹ ਮੇਰੇ ਲਈ ਚੁਣੌਤੀ ਹੈ ਜਿਹੜੀ ਇਹਨਾਂ ਨੇ ਪੇਸ਼ ਕੀਤੀ ਅੱਜ। ਸੋ ਮੁਹੱਬਤ ਹੈ, ਮੁਹੱਬਤ ਦੇ ਵਿੱਚ ਪ੍ਰਗੀਤ, ਗੀਤ, ਇਹਦੇ 'ਚ ਸੰਵਾਦ, ਇਹਦੇ ਵਿੱਚ ਲੋਕ ਧਾਰਾਈ ਰੰਗ, ਜਿਵੇਂ ਕਿ ਮੁਹੱਬਤੀ ਬੁਝਾਰਤਾਂ, ਮੁਹੱਬਤੀ ਬੋਲੀਆਂ, ਮੁਹੱਬਤੀ ਟੱਪੇ, ਔਰ ਇਹਦੇ 'ਚ ਸੂਫੀ ਜਿਵੇਂ ਕਾਫੀ ਲਿਖਦੇ ਸੀਗੇ, ਜਿੰਦੇ ਨੀ ਉੱਠ ਮਾਰ ਸੱਜਣ ਨੂੰ ਹਾਕ, ਜਿੰਦੇ ਨੀ ਤੈਨੂੰ ਇਸ਼ਕ ਸਬਕ ਦੀ ਲੋੜ, ਮੇਰੇ ਮਿੱਤਰ ਪਿਆਰੇ ਪਿਆਰ ਦੇ ਕਰ ਉਜਿਆਰੇ, ਜਿੰਦੇ ਨੀ ਤੈਨੂੰ ਦਿਆਂ ਦਵਾਵਾਂ, ਤੇਰੇ ਅੰਦਰ ਹਰਦਮ ਪਿਆਰ ਵਧੇ।
ਜੀ। ਜੀ।
ਇਹ ਸਿਰਲੇਖ ਬੋਲੇ ਨੇ ਮੈਂ। ਇਸ ਤਰ੍ਹਾਂ ਦੇ ਗੀਤ ਔਰ ਨਿੱਕੀਆਂ ਨਿੱਕੀਆਂ ਬੋਲੀਆਂ ਵੀ ਉਹਨੇ ਸੁਪਨੇ 'ਚ ਪਲਕਾਂ ਨੂੰ ਚੁੰਮਿਆ, ਨੀਂਦ ਨੂਰੋ ਨੂਰ ਹੋ ਗਈ, ਪਿਆਰ ਕਰ ਲੈ ਤੇ ਸਿੱਖ ਲੈ ਚੁਗਣੀ, ਦਿਲਾਂ 'ਚ ਕਪਾਹ ਖਿੜਦੀ ਹੈ।
ਹੂੰ ਜੀ। ਹੂੰ
ਸੋ ਮੈਨੂੰ ਲੱਗਦਾ ਕਿ ਇਸ ਤਰ੍ਹਾਂ ਦੇ ਕਈ ਰੰਗ ਨੇ।
ਜੀ।
ਇਹਦੀ ਜਿਹੜੀ ਜ਼ਿਲਦ ਦੇ ਉੱਤੇ ਕਵਿਤਾ ਲੱਗੀ ਹੈ, ਜਦੋਂ ਮੁਹੱਬਤ ਕੀਤੀ ਤਾਂ ਬੇਪਨਾਹ ਕੀਤੀ, ਤੇ ਜਦ ਜ਼ਹਿਰ ਪੀਤੀ ਤਾਂ ਬੇਇੰਤਹਾ ਪੀਤੀ।
ਹੂੰ ਹੂੰ
ਮੁਹੱਬਤ ਨੇ ਜਿਉਣਾ, ਮੁਹੱਬਤ ਨੇ ਮਰਨਾ ਤੇ ਜ਼ਹਿਰ ਨੇ ਜਿਉਣਾ ਸਿਖਾ ਦਿੱਤਾ।
ਜੀ
ਜੀ ਠੀਕ ਹੈ ਜੀ। ਸੋ ਇਸ ਤਰ੍ਹਾਂ ਦੇ ਰੰਗ ਨੇ ਜੀ। ਇਹਦੇ 'ਚ ਆਖਰੀ ਕਵਿਤਾ ਹੈ ਜੋ ਮੁਹੱਬਤ ਨਹੀਂ ਕਰਦੇ।
ਜੀ।
ਉਹਦੇ 'ਚ ਮੈਂ ਸੋਚਦਾ ਸੀਗਾ ਕਿ ਉਹਨਾਂ ਦੀ ਹੋਣੀ ਕੀ ਹੁੰਦੀ ਹੈ। ਦੇਖੋ ਇਹ ਇੱਕ ਸਵਾਲ ਸੀਗਾ ਜਿਹੜਾ ਕਿਸੇ ਨੇ ਕੀਤਾ ਮੈਨੂੰ ਵੀ ਉਹਨਾਂ ਦੀ ਹੋਣੀ ਕਿਹੋ ਜਿਹੀ ਹੁੰਦੀ ਹੈ ਜਿਹੜੇ ਲੋਕ ਮੁਹੱਬਤ ਨਹੀਂ ਕਰਦੇ।
ਜੀ।
ਇੱਕ ਸਾਲ ਭਰ ਮੈਂ ਸੋਚਦਾ ਰਿਹਾ ਵੀ ਉਹ ਧਰਤੀ ਨੂੰ ਕਿਵੇਂ ਦੇਖਦੇ ਹੋਣਗੇ, ਉਹ ਲੋਕਾਂ ਨੂੰ ਕਿਵੇਂ ਦੇਖਦੇ ਹੋਣਗੇ, ਉਹ ਪਾਣੀਆਂ ਨਾਲ ਕੀ ਵਿਵਹਾਰ ਕਰਦੇ ਨੇ, ਉਹ ਕੁਦਰਤ ਨੂੰ ਕੀ ਦੇਖਦੇ ਨੇ, ਉਹ ਬੰਦਿਆਂ ਨਾਲ ਕੀ ਵਿਵਹਾਰ ਕਰਦੇ ਨੇ ਜਿਹੜੇ ਮੁਹੱਬਤ ਨਹੀਂ ਕਰਦੇ। ਸੋ ਫਿਰ ਉਹ ਸਾਰੀ ਉਹ ਜਿਹੜੀ 7-8 ਪੇਜ ਦੀ ਕਵਿਤਾ ਹੈਗੀ ਹੈ, ਉਹਦੇ ਵਿੱਚ ਇਤਿਹਾਸ, ਮਿਥਿਹਾਸ, ਸਾਡੇ ਮਿਥਿਹਾਸਕ ਪਾਤਰ ਵੀ ਨੇ, ਇਤਿਹਾਸਕ ਪਾਤਰ ਵੀ ਨੇ, ਵੀ ਜਿਹੜੇ ਲੋਕਾਂ ਨੇ ਮੁਹੱਬਤ ਨਹੀਂ ਕੀਤੀ ਉਹਨਾਂ ਨੇ ਦੁਨੀਆ ਨੂੰ ਕੀ ਦਿੱਤਾ, ਅੱਜ ਕੀ ਦੇ ਰਹੇ ਨੇ ਉਹ।
ਜੀ। ਹੂੰ
ਸੋ ਮੁਹੱਬਤ ਨੂੰ ਇੱਕ ਬਹੁਤ ਵਿਸ਼ਾਲ ਪਰਿਪੇਖ ਦੇ ਵਿੱਚ ਜਿਹੜਾ ਹੈਗਾ ਇਸ ਕਿਤਾਬ ਦੇ ਵਿੱਚ ਤੁਸੀਂ ਦੇਖੋਗੇ।
ਜੀ।
ਜਿੰਨਾ ਕੁ ਮੇਰੀ ਤੌਫੀਕ ਸੀਗੀ ਓਨਾ ਕੁ ਮੈਂ ਕੀਤਾ ਜੀ ਪੇਸ਼।
ਡਾਕਟਰ ਸੈਫੀ, ਅੱਜ ਦੇ ਸਮੇਂ ਦੇ ਵਿੱਚ ਜੋ ਜਿਸ ਤਰ੍ਹਾਂ ਜਨਰੇਸ਼ਨ ਦਾ ਗੈਪ ਚੱਲ ਰਿਹਾ ਹੈ ਤੇ ਬਜ਼ੁਰਗਾਂ ਦੀ ਸਾਂਭ ਸੰਭਾਲ ਦੇ ਨਾਲ ਸੰਬੰਧਿਤ ਮੁਹੱਬਤ ਜਿਹੜੀ ਹੈ ਉਹ ਵੇਖਣ ਚ ਆਉਂਦੀ ਹੈ ਕਿ ਘਟਦੀ ਜਾ ਰਹੀ ਹੈ। ਆਮ ਘਰਾਂ ਦੇ ਵਿੱਚ, ਸਮਾਜ ਵਿੱਚ ਤੁਰਦੇ ਫਿਰਦੇ ਗਾਹੇ ਬਗਾਹੇ ਜਿੱਥੇ ਦੇਖਦੇ ਆ ਤਾਂ ਉਹ ਜਿਹੜੀ ਬਜ਼ੁਰਗਾਂ ਦੀ ਰਿਸਪੈਕਟ ਜਿਹੜੀ ਬਣਦੀ ਹੈ ਉਹਨਾਂ ਨੂੰ ਸ਼ਾਇਦ ਉਹ ਮਿਸਿੰਗ ਹੈ। ਇਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਤੁਸੀਂ ਦੇਖੋ, ਪਿਛਲੀ ਜਨਰੇਸ਼ਨ 'ਚ ਅਸੀਂ ਆਪਣੀ ਝਾਤ ਮਾਰੀਏ, ਉਸ ਸਮੇਂ ਦੇ ਦੌਰਾਨ ਅੱਜ ਤੋਂ ਪਿੱਛੇ 30-40 ਸਾਲ ਪਿੱਛੇ ਝਾਤ ਮਾਰੀਏ, 50 ਸਾਲ ਪਿੱਛੇ, ਤਾਂ ਅਸੀਂ ਬਜ਼ੁਰਗਾਂ ਨਾਲ ਕਿਸ ਤਰ੍ਹਾਂ ਵਿਵਹਾਰ ਕਰਦੇ ਸੀ ਤੇ ਅੱਜ ਦੇ ਸਮੇਂ ਦੇ ਵਿੱਚ ਬਜ਼ੁਰਗ ਜਿਹੜੇ ਹੈ ਇੱਕ ਖੁੱਡੇ ਜਿਹੇ ਲੱਗ ਕੇ ਬੈਠ ਗਏ। Punjab 'ਚ ਖਾਸ ਤੌਰ ਤੇ ਜਦੋਂ Punjab ਦਾ ਨੌਜਵਾਨ ਉਡਾਰੀ ਮਾਰ ਜਾਂਦਾ ਵਿਦੇਸ਼ਾਂ 'ਚ ਤੇ ਉਹ ਪਿੱਛੇ ਜਿਹੜੀ ਹੈ ਮੁਹੱਬਤ ਜਿਹੜੀ ਹੈ ਕਿੱਦਾਂ ਤੜਫਦੀ ਹੈ, ਇਸ ਦੇ ਉੱਤੇ ਮੈਂ ਥੋੜ੍ਹੀ ਜਿਹੀ ਤੁਹਾਡੇ ਬਿਆਨ ਲੈਣਾ ਚਾਹੁੰਦਾ ਜੀ।
ਉਹ ਉਹੀ ਗੱਲ ਹੈ ਜੀ, ਅਸਲ ਵਿੱਚ ਬੀਜ ਇੱਕ ਹੀ ਹੁੰਦਾ ਹਰ ਚੀਜ਼ ਦਾ।
ਜੀ।
ਜਿਹੜਾ ਬੱਚਾ ਮੁਹੱਬਤ ਚੋਂ ਪੈਦਾ ਨਹੀਂ ਹੋਇਆ ਉਹ ਬੱਚਾ ਨਾ ਤਾਂ ਆਪਣੇ ਆਪ ਨਾਲ ਇਨਸਾਫ ਕਰੂਗਾ, ਨਾ ਆਪਣੇ ਭਾਈ ਨਾਲ, ਨਾ ਸਮਾਜ ਨਾਲ, ਨਾ ਪਰਿਵਾਰ ਨਾਲ, ਨਾ ਮਾਤਾ ਪਿਤਾ ਨਾਲ, ਨਾ ਧਰਤੀ ਨਾਲ, ਨਾ ਕੁਦਰਤ ਨਾਲ, ਨਾ ਪੰਛੀਆਂ ਨਾਲ, ਨਾ ਦਰਖਤਾਂ ਨਾਲ।
ਹੂੰ
ਇਹ ਬੱਚਾ ਮੁਹੱਬਤ ਚੋਂ ਪੈਦਾ ਹੋਵੇ ਤਾਂ ਉਹ ਮੁਹੱਬਤ ਕਰੇਗਾ ਹੀ ਕਰੇਗਾ।
ਜੀ।
ਇੰਨੀ ਗੱਲ ਹੈ ਜੀ। ਸੋ ਸਾਡਾ ਮਸਲਾ ਹੈ ਕਿ ਉਹ ਮੁਹੱਬਤ ਨੂੰ ਕਿਵੇਂ ਅਵਚੇਤਨ ਤੱਕ ਲੈ ਕੇ ਜਾਇਆ ਜਾਵੇ ਸਮਾਜ ਦੇ, ਉਹ ਬੱਚਿਆਂ ਦੇ ਵਿੱਚ ਕਿਵੇਂ ਆਵੇ, ਫਿਰ ਉਹ ਬਜ਼ੁਰਗਾਂ ਪ੍ਰਤੀ ਜ਼ਿੰਮੇਵਾਰ ਹੋ ਜਾਣਗੇ। ਇਹ ਕੋਈ ਹੁਕਮ ਨਾਲ ਨਹੀਂ ਹੋ ਸਕਦਾ।
ਨਹੀਂ, ਬਿਲਕੁਲ।
ਠੀਕ ਹੈ ਜੀ। ਜੀਓ।
ਡਾਕਟਰ ਸੈਫੀ, ਤੁਸੀਂ ਇੰਨੀਆਂ ਵਧੀਆ ਸਾਹਿਤਿਕ ਰਚਨਾਵਾਂ ਕਰਦੇ ਹੋ, ਪੂਰੇ ਦੁਨੀਆ 'ਚ ਤੁਹਾਡਾ ਨਾਂ ਹੈ। ਤੁਸੀਂ ਸਾਡੇ ਸ਼ਹਿਰ ਦੇ ਵਿੱਚ ਆਏ ਔਰ ਤੁਸੀਂ ਮਾਂ ਬੋਲੀ ਪੰਜਾਬੀ ਦੀ ਸੇਵਾ ਕਰ ਰਹੇ ਹੋ, ਸਾਹਿਤ ਦੀ ਸੇਵਾ ਕਰ ਰਹੇ ਹੋ, ਲੋਕਾਂ ਦੀ ਸੇਵਾ ਕਰ ਰਹੇ ਹੋ, ਨਵੀਂ ਪੀੜ੍ਹੀ ਦੀ ਸੇਵਾ ਕਰ ਰਹੇ ਹੋ। ਇਹਦੇ ਲਈ ਬਿਲਕੁਲ Balle Balle Films & Records ਜਿਹੜੀ ਹੈ ਤੁਹਾਨੂੰ ਮੁਬਾਰਕਬਾਦ ਦਿੰਦੀ ਹੈ ਜੀ।
ਬਹੁਤ ਸ਼ੁਕਰੀਆ ਬੱਲੇ ਬੱਲੇ।
ਡਾਕਟਰ ਸ਼ਿੰਦਰਪਾਲ ਜੀ, ਅਸੀਂ ਤੁਹਾਡੇ ਨਾਲ ਵੀ ਗੱਲ ਕਰਾਂਗੇ। ਤੁਸੀਂ ਕੀ ਕਹਿੰਦੇ ਹੋ ਜੀ ਇਹਨਾਂ ਦੀ ਕਿਤਾਬ ਨਾਲ?
ਪਹਿਲੀ ਗੱਲ ਤਾਂ ਇਹ ਕਿ ਮੈਂ ਤੁਹਾਡੇ ਚੈਨਲ ਦਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਅੱਜ ਇਸ ਫੰਕਸ਼ਨ ਨੂੰ ਵੀ ਕਵਰ ਕੀਤਾ, ਉਹਨੂੰ ਟੈਲੀਕਾਸਟ ਵੀ ਹੋ ਰਿਹਾ, ਉਹ ਲਾਈਵ ਚੱਲ ਰਿਹਾ, ਅਤੇ ਇਹ ਬਾਈਟ ਲੈਣ ਲਈ ਤਕਲੀਫ ਕੀਤੀ ਹੈ, ਇੱਥੇ ਤੱਕ ਆਏ ਹੋ। ਡਾਕਟਰ ਸੈਫੀ ਨਾਲ ਤੁਸੀਂ ਖੁੱਲ੍ਹ ਕੇ ਗੱਲਾਂ ਕੀਤੀਆਂ, ਮੈਨੂੰ ਵੀ ਮੌਕਾ ਦਿੱਤਾ ਵੀ ਇਸ ਅਵਸਰ ਉੱਤੇ ਤੁਹਾਡੇ ਚੈਨਲ ਰਾਹੀਂ ਮੈਂ ਵੀ ਆਪਣੇ ਦੋਸਤਾਂ ਮਿੱਤਰਾਂ ਨੂੰ, ਪੰਜਾਬੀ ਪੜ੍ਹਨ ਵਾਲਿਆਂ ਨੂੰ, ਪੰਜਾਬੀ ਪੜ੍ਹਾਉਣ ਵਾਲਿਆਂ ਨੂੰ, ਬੁੱਧੀਜੀਵੀਆਂ ਨੂੰ ਸੰਬੋਧਨ ਹੋ ਰਿਹਾ। ਮੈਂ ਅੱਜ ਇਹ ਖੁਸ਼ੀ ਸਾਂਝੀ ਕਰ ਰਿਹਾ ਕਿ ਸਾਡੇ ਕੋਲ ਇੱਕ ਸਮਰੱਥ ਸ਼ਾਇਰ ਹੈ, ਜਿਹਨੂੰ ਅੱਜ ਅਸੀਂ ਪਬਲਿਕਲੀ ਪਹਿਲੀ ਵਾਰ ਪੰਜਾਬੀ ਪਾਠਕਾਂ ਦੇ ਸਾਹਮਣੇ ਰੂਬਰੂ ਕਰ ਰਹੇ ਹਾਂ ਉਹਨਾਂ ਦੀਆਂ ਲਿਖਤਾਂ ਨੂੰ ਅਸੀਂ ਵਿਸਥਾਰ ਕਰ ਰਹੇ ਹਾਂ, ਦੇ ਰਹੇ ਹਾਂ, ਵਿਸਥਾਰਤ ਕਰ ਰਹੇ ਹਾਂ।
ਜੀ।
ਜਿਹੜੀ ਮੈਂ ਅੱਜ ਉੱਥੇ ਇੱਕ ਫਾਰਮੂਲੇਸ਼ਨ ਦਿੱਤੀ, ਜਿਹੜੀ ਮੈਂ ਸੰਖੇਪ ਜਿਹੀ ਗੱਲ ਤੁਹਾਡੇ ਨਾਲ ਕਰਨਾ ਚਾਹੁੰਦਾ ਉਹਦੇ ਬਾਰੇ 'ਚ। ਮੈਂ ਸਮਝਦਾ ਬਹੁਤ ਦੇਰ ਬਾਅਦ ਸਾਡੇ ਕੋਲ ਇਹੋ ਜਿਹਾ ਇੱਕ ਸਮਰੱਥ ਕਵੀ ਆਇਆ, ਜਿਹੜਾ ਮੈਂ ਸਮਝਦਾ ਕਿ ਮੱਧਕਾਲ ਦੀ ਜਿਹੜੀ ਕਿੱਸਾ ਕਾਵਿ ਦੀ ਪਰੰਪਰਾ ਸੀ, ਜਿਹਦੇ ਵਿੱਚ ਵਾਰਸ ਦੀ ਹੀਰ, ਮਿਰਜ਼ਾ ਪੀਲੂ ਦਾ ਅਤੇ ਸੱਸੀ ਹਾਸ਼ਮ ਦੀ, ਉਹ ਸਾਡੇ ਕੋਲ ਇੱਕ ਬਹੁਤ ਹੀ ਅਮੀਰ ਵਿਰਾਸਤ ਆ। ਅਤੇ ਮੈਂ ਅੱਜ ਵੀ ਉੱਥੇ ਫੰਕਸ਼ਨ 'ਚ ਗੱਲ ਕਹੀ ਸੀ ਵੀ ਕੋਈ ਵੀ ਸਾਹਿਤਕ ਰਚਨਾ ਖਲਾਅ 'ਚੋਂ ਪੈਦਾ ਨਹੀਂ ਹੁੰਦੀ ਉਹ ਆਪਣੀ ਵਿਰਾਸਤ ਵਿੱਚੋਂ ਪੈਦਾ ਹੁੰਦੀ ਆ, ਆਪਣੇ ਸਮਾਜ 'ਚੋਂ ਪੈਦਾ ਹੁੰਦੀ ਆ।
ਜੀ।
ਜਿਹੜੇ ਸਮਾਜ ਵਿੱਚ ਵਿਚਰਦੇ ਵਿਅਕਤੀ ਨੇ, ਉਹਨਾਂ ਦੇ ਜਿਹੜੇ ਕੰਸਰਨਸ ਨੇ, ਉਹਨਾਂ ਦੇ ਜਿਹੜੇ ਸਰੋਕਾਰ ਨੇ, ਉਹਨਾਂ ਵਿੱਚੋਂ ਪੈਦਾ ਹੁੰਦੀ ਆ।
ਜੀ।
ਅਤੇ ਇਹ ਜਿਹੜੀ ਸਾਡੀ ਵਿਰਾਸਤ ਸੀਗੀ ਮੱਧਕਾਲ ਦੀ, ਉਹਨੂੰ ਸਾਡੇ ਸ਼ਾਇਰਾਂ ਨੇ ਰੂਪਾਂਤਰਿਤ ਕਰਨ ਦੀ ਕੋਸ਼ਿਸ਼ ਕੀਤੀ ਆ।
ਮੈਂ ਸਮਝਦਾ ਕਿ ਜਿਹੜੀ ਆਧੁਨਿਕ punjabi ਕਵਿਤਾ ਦੀ ਇੱਕ ਪ੍ਰਵਿਰਤੀ ਆ, ਜਿਹਨੂੰ ਅਸੀਂ ਸੋਝਵਾਦੀ ਕਵਿਤਾ ਕਹਿੰਦੇ ਹਾਂ, ਉਹਦੇ ਵਿੱਚ ਸਾਡੇ ਕੋਲ ਵੱਡੇ ਤਿੰਨ ਸ਼ਾਇਰ ਨੇ।
ਜੀ।
ਸ਼ਿਵ ਕੁਮਾਰ ਬਟਾਲਵੀ, ਕੋਈ ਮੁਕਾਬਲਾ ਨਹੀਂ ਉਹਦਾ। ਡਾਕਟਰ ਹਰਭਜਨ ਸਿੰਘ, ਦਿੱਲੀ ਯੂਨੀਵਰਸਿਟੀ ਦੇ ਪ੍ਰੋਫੈਸਰ ਵੀ ਰਹੇ ਆ, ਬਹੁਤ ਸਮਰੱਥ ਸ਼ਾਇਰ ਸੀਗੇ। ਤੇ ਤੀਸਰੇ ਹੈਗੇ ਆ ਸੁਰਜੀਤ ਪਾਤਰ।
ਜੀ।
ਮੈਂ ਸਮਝਦਾ ਕਿ ਉਹਨਾਂ ਨੇ ਜਿਸ ਤਰ੍ਹਾਂ ਮੱਧਕਾਲ ਦੀ ਕਿੱਸਾ ਕਾਵਿ ਪਰੰਪਰਾ ਨੂੰ ਰੋਮਾਂਟਿਕ ਕਾਵਿ ਨੂੰ ਰੂਪਾਂਤਰਨ ਕੀਤਾ, ਤੇ ਉਸ ਲੜੀ ਵਿੱਚ ਡਾਕਟਰ ਦਵਿੰਦਰ ਸਿੰਘ ਸੈਫੀ ਦੀ ਜਿਹੜੀ ਇਹ ਕਿਤਾਬ ਆ, ਉਹ ਵਿੱਚ ਇੱਕ ਨਵਾਂ, ਵਿਲੱਖਣ ਤੇ ਲੇਟੈਸਟ ਹਸਤਾਖਰ ਆ।
ਜੀ।
ਮੈਂ ਇਸ ਗੱਲ ਵਾਸਤੇ ਇਹਨਾਂ ਦੇ ਪੜ੍ਹਨ ਵਾਲਿਆਂ ਨੂੰ, ਇਹਨਾਂ ਦੇ ਪਾਠਕਾਂ ਨੂੰ, ਆਪਣੇ ਸਮਕਾਲੀ ਬੁੱਧੀਜੀਵੀਆਂ ਨੂੰ ਤੇ punjabi ਕਵਿਤਾ ਦੇ ਪਾਠਕਾਂ ਨੂੰ ਵਧਾਈ ਵੀ ਦਿੰਦਾ ਇਹਨਾਂ ਦੇ ਨਾਲ ਨਾਲ। ਤੇ ਮੈਂ ਇਹ ਵੀ ਸਮਝਦਾ ਕਿ ਜਿਹੜੀ ਇਹ ਕਿਤਾਬ ਆ, ਇਹ ਇੱਕ ਇਹਨਾਂ ਦੀ ਤਾਂ ਪਰਸਨਲ ਉਹ ਇੰਟੈਲੈਕਚੁਅਲ ਪ੍ਰਾਪਰਟੀ ਹੈਗੀ ਹੀ ਹੈਗੀ ਆ। ਇਹ ਅੱਜ ਜਿਸ ਤਰ੍ਹਾਂ ਤੁਸੀਂ ਇਹ ਸੰਸਾਰ ਤੱਕ ਪਹੁੰਚਾ ਰਹੇ ਹੋ ਇਸ ਚੈਨਲ ਰਾਹੀਂ, ਮੈਂ ਸਮਝਦਾ ਕਿ ਇਹ ਹੁਣ ਇਹਨਾਂ ਦੀ ਪਰਸਨਲ ਇੰਟੈਲੈਕਚੁਅਲ ਪ੍ਰਾਪਰਟੀ ਨਹੀਂ ਰਹੀ, ਇਹ ਸਮੁੱਚੀ punjabi ਕਵਿਤਾ ਦੀ ਜਿਹੜੀ ਆ ਇੰਟੈਲੈਕਚੁਅਲ ਪ੍ਰਾਪਰਟੀ ਬਣ ਗਈ ਆ।
ਜੀ।
ਦੂਸਰੀ ਗੱਲ ਮੈਂ ਜਿਹੜੀ ਕਹਿਣਾ ਚਾਹੁੰਦਾ, ਉਹ ਹੈ ਕਿ ਜਿਸ ਤਰ੍ਹਾਂ ਪ੍ਰੀਤਮ ਸਿੰਘ ਸਫੀਰ ਨੇ ਵੀਰ ਰਸ ਦੀ ਕਾਵਿ ਪਰੰਪਰਾ ਨੂੰ ਟਰਾਂਸਫਾਰਮ ਕੀਤਾ ਸੀਗਾ, ਉਹ ਲਿਖਦੇ ਸੀਗੇ, ਮੁੱਕ ਜਾਵਣ ਹੈ ਕੈਦਾਂ ਹੱਦਬੰਦੀਆਂ, ਵੰਡ ਰਹੇ ਨਾ ਕਾਣੀ, ਹਰ ਇੱਕ ਬੰਦਾ ਸ਼ਾਹ ਦੁਨੀਆ ਦਾ, ਹਰ ਇੱਕ ਤੀਵੀਂ ਰਾਣੀ।
ਵੰਡ ਰਹੇ।
ਜਿੱਥੋਂ ਤੱਕ ਉਹਨਾਂ ਦਾ ਸਵਾਲ ਹੈਗਾ, ਉਹਨਾਂ ਨੇ ਸ਼ਾਹ ਦੁਨੀਆ ਦਾ ਤੇ ਤੀਵੀਂ ਰਾਣੀ ਦਾ, ਉਹਦੇ ਵਿੱਚ ਜਿਸ ਤਰ੍ਹਾਂ ਦਾ ਸੰਕਲਪ ਚਿਤਰਿਆ, ਉਹ ਸੀ ਦੁਨਿਆਵੀ ਪ੍ਰਾਪਤੀਆਂ ਨਾਲ ਭਰਪੂਰ ਹੋਣ ਦਾ ਸੰਕਲਪ।
ਜੀ।
ਤੇ ਮੈਂ ਡਾਕਟਰ ਦਵਿੰਦਰ ਸੈਫੀ ਦੀ ਕਵਿਤਾ ਵਿੱਚ ਦੇਖ ਰਿਹਾ ਕਿ ਜਿਹੜਾ ਇਹ ਦੋ ਕਰੈਕਟਰਸ ਖੜੇ ਕੀਤੇ ਨੇ, ਕਵੀ ਤੇ ਕਵੀ ਦੀ ਮਹਿਬੂਬਾ, ਉਹ ਜਿਹੜੇ ਸ਼ਾਹ ਦੁਨੀਆ ਦਾ ਤੇ ਜਿਹੜੀ ਰਾਣੀ ਆ, ਤੀਵੀਂ ਰਾਣੀ ਆ, ਉਹਨਾਂ ਨੂੰ ਦੁਨਿਆਵੀ ਪ੍ਰਾਪਤੀਆਂ ਦੇ ਇਸ ਰੂਪ ਵਿੱਚ ਰੂਪਾਂਤਰਿਤ ਕਰ ਰਹੇ ਆ।
ਜੀ।
ਦੁਨਿਆਵੀ ਅਮੀਰੀ ਕੁਛ ਵੀ ਨਹੀਂ ਹੈ, ਜਿਹੜੀ ਅਮੀਰੀ ਇਹਨਾਂ ਨੇ ਆਪਣੀ ਕਵਿਤਾ 'ਚ ਉਹ ਦੋ ਕਰੈਕਟਰ ਨੂੰ ਬਖਸ਼ੀ ਆ ਉਹਦਾ।
ਜੀ।
ਇਹ ਮੈਂ ਸਮਝਦਾ ਇਹ ਇਹਨਾਂ ਦੀ ਬਹੁਤ ਵੱਡੀ ਪ੍ਰਾਪਤੀ ਆ।
ਸੈਫੀ ਸਾਹਿਬ, ਅਸੀਂ ਅਕਸਰ, ਭਿਉਰਾ ਸਾਹਿਬ ਨੂੰ ਪਤਾ ਹੈ ਵੀ ਸਾਡਾ ਜਿਹੜਾ ਚੈਨਲ ਹੈ ਉਹ ਅਸੀਂ ਬਜ਼ੁਰਗਾਂ ਨਾਲ ਇੰਟਰਵਿਊਜ਼ ਕਰਦੇ ਹਾਂ।
ਜੀ।
ਔਰ ਸਾਡੇ 90 ਸਾਲ ਦੇ ਬਜ਼ੁਰਗ, 100 ਸਾਲ ਦੇ ਬਜ਼ੁਰਗ ਸਾਡੇ ਵੀਡੀਓਜ਼ ਦੇ ਪਾਤਰ ਹੁੰਦੇ ਨੇ, 110 ਸਾਲ ਦੇ ਬਜ਼ੁਰਗ। ਪਰ ਤੁਸੀਂ ਇਸ ਯੰਗ ਅਵਸਥਾ ਦੇ ਵਿੱਚ punjabi ਮਾਂ ਬੋਲੀ ਦੀ ਸੇਵਾ ਕਰਦੇ ਹੋਏ, ਜਿਵੇਂ ਪ੍ਰਿੰਸੀਪਲ ਸਾਹਿਬ ਨੇ ਦੱਸਿਆ, ਪੂਰੀ ਬਜ਼ੁਰਗੀ ਜਿਹੜੀ ਹੈ ਹਾਸਲ ਕਰ ਲਈ ਐਕਸਪੀਰੀਅੰਸ ਤੇ ਤਜਰਬੇ ਦੀ। ਬਹੁਤ ਚੰਗਾ ਲੱਗਿਆ ਤੁਹਾਨੂੰ ਪਰਸਨਲੀ ਮਿਲ ਕੇ ਤੇ ਆਪਣੇ ਚੈਨਲ ਤੇ ਤੁਹਾਨੂੰ ਰੂਬਰੂ ਕਰਾ ਕੇ। ਰਸਤੇ 'ਚ ਮੇਰੇ ਤੁਹਾਡੇ ਇੱਕ ਖਾਸ ਪਾਠਕ ਜਿਹੜੇ ਹੈ ਤੁਹਾਨੂੰ ਪੜ੍ਹਨ ਵਾਲੇ ਕਰਨ ਸ਼ੈਰੀ ਜੀ, ਉਹ ਮਿਲੇ ਮੈਨੂੰ ਰੋਪੜ 'ਚ, DPRO ਹੈ ਉਹ।
ਅੱਛਾ ਜੀ।
ਤੇ ਉਹ ਮਿਲੇ ਮੈਨੂੰ, ਕਹਿੰਦੇ ਉਹਨਾਂ ਕੋਲ ਸਮਾਂ ਨਹੀਂ ਸੀ, ਨਹੀਂ ਤਾਂ ਉਹਨਾਂ ਨੇ ਮਿਲਣਾ ਸੀ, ਆਣਾ ਸੀ ਤੁਹਾਡੇ ਕੋਲ, ਸ਼ਾਇਦ ਆ ਵੀ ਜਾਣ ਹੁਣ।
ਹਾਂ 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 ਜੀ ਜੀ ਜੀ।
ਤਾਂ ਉਹ ਕਹਿੰਦੇ ਜੀ ਸਾਡੇ ਸ਼ਹਿਰ 'ਚ ਆਏ ਨੇ ਜੀ ਡਾਕਟਰ ਸੈਫੀ, ਤਾਂ ਸਾਡੇ ਲਈ ਬਹੁਤ ਵੱਡੀ ਮਾਣ ਦੀ ਗੱਲ ਹੈ।
ਵਾਹ ਜੀ ਵਾਹ,
ਤੁਹਾਡੀਆਂ ਸਾਰੀਆਂ ਕਿਤਾਬਾਂ ਜਿਹੜੀਆਂ ਉਹ ਖੜੇ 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 ਉਹਨਾਂ ਨੇ ਮੈਨੂੰ ਗਿਣਾਤੀਆਂ ਤੇ ਇੱਕ ਇੱਕ ਚੀਜ਼ ਜਿਹੜੀ, ਇੱਕ ਇੱਕ ਹਰਫ, ਇੱਕ ਇੱਕ ਲਫ਼ਜ਼ ਜਿਹੜਾ ਹੈ, ਇੱਕ ਇੱਕ ਅਲਫਾਜ਼ ਜਿਹੜਾ ਹੈ, ਉਹਨਾਂ ਨੇ ਮੈਨੂੰ ਉੱਥੇ ਸੁਣਾਉਣਾ ਸ਼ੁਰੂ ਕਰ ਦਿੱਤਾ।
ਕੀ ਬਾਤ ਹੈ, ਕਿਆ। ਓ
ਮੇਰੇ ਕੋਲ ਕੈਮਰਾ ਨਹੀਂ ਸੀਗਾ, ਲੇਕਿਨ ਮੈਂ ਤੁਹਾਡੇ ਨਾਲ ਇਹ ਗੱਲ ਸ਼ੇਅਰ ਕਰ ਰਿਹਾ ਤੇ ਪਾਠਕਾਂ ਨਾਲ ਵੀ ਸ਼ੇਅਰ ਕਰ ਰਿਹਾ।
DPRO ਸਾਹਿਬ ਦਾ ਧੰਨਵਾਦ ਕਰਨਾ ਜੀ ਮੇਰੇ ਵੱਲੋਂ।
ਜੀ ਜੀ
ਕਰਨ ਮਹਿਤਾ ਜੀ, ਬਹੁਤ ਸਾਰਾ ਧੰਨਵਾਦ ਤੁਹਾਡਾ, ਤੁਸੀਂ ਇੰਨੀ ਮੁਹੱਬਤ ਦਿੱਤੀ ਹੈ।
ਜੀ
ਆ ਨਹੀਂ ਸਕੇ ਲੇਕਿਨ ਬਹੁਤ ਧੰਨਵਾਦ ਤੁਹਾਡਾ, ਹਾਜ਼ਰੀ ਲਵਾਤੀ ਉਹਨਾਂ ਨੇ।
ਜੀ
ਤੇ ਮੈਂ ਚਾਹਾਂਗਾ ਕਿ ਇਸ ਚੈਨਲ ਦੇ ਵਿੱਚ ਜਿਹੜਾ ਬਜ਼ੁਰਗੀ ਤੋਂ ਇਕੱਤਰਿਤ ਕੀਤੇ ਲੋਕ ਗੀਤ ਨੇ, ਉਹ ਵੀ ਸਾਡੇ ਨਾਲ ਸੁਖਮੀਤ ਕੌਰ ਬਰਾੜ ਹੈ, ਜਿਨ੍ਹਾਂ ਨੂੰ ਇਹਨਾਂ ਨੇ ਭਿਉਰਾ ਸਾਹਿਬ ਨੇ ਅੱਜ ਸਨਮਾਨ ਦਿੱਤਾ ਹੈਗਾ।
ਜੀ ਜੀ, ਬਿਲਕੁਲ ਬਿਲਕੁਲ ਜੀ।
ਦੋ ਤਿੰਨ ਗੱਲਾਂ ਉਹਨਾਂ ਨਾਲ ਕਰ ਲਓ, ਫਿਰ ਆਪਾਂ ਇਜਾਜ਼ਤ ਲਵਾਂਗੇ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਜੀ।
ਹਾਂਜੀ ਮੈਮ, ਕੀ ਕਹਿੰਦੇ ਹੋ ਜੀ ਤੁਸੀਂ ਅੱਜ ਦੇ ਇਸ ਸਮਾਗਮ ਬਾਰੇ ਤੇ ਸੈਫੀ ਸਾਹਿਬ ਦੀ, ਕਿਉਂਕਿ ਅੱਜ ਦੇ ਸਾਡੇ ਹੀਰੋ ਜਿਹੜੇ ਹੈ ਸੈਫੀ ਸਾਹਿਬ ਹੈ, ਤੁਹਾਡੀ ਵੀ ਅੱਜ ਕਿਤਾਬ ਰਿਲੀਜ਼ ਹੋਈ ਹੈ ਤੇ ਉਹਦੇ ਬਾਰੇ ਵੀ ਗੱਲਾਂ ਬਾਤਾਂ ਕਰਦੇ ਹਾਂ ਜੀ।
ਜੀ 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 ਹਾਂਜੀ ਸਰ। ਸਰ, ਡਾਕਟਰ ਸ਼ੈਫੀ ਦੀ ਕਿਤਾਬ ਬਾਰੇ ਮੈਂ ਇੰਨਾ ਜ਼ਰੂਰ ਕਹਿਣਾ ਚਾਹੁੰਦੀ ਹਾਂ, ਬਾਕੀ ਸਾਰਾ ਕੁਛ ਸ਼ਿੰਦਰਪਾਲ ਸਰ ਨੇ ਦੱਸ ਹੀ ਦਿੱਤਾ ਤੁਹਾਨੂੰ, ਕਿ ਤੁਸੀਂ ਇਸ ਕਿਤਾਬ ਨੂੰ ਜੇ ਪਾਠਕ ਰੂਹ ਤੋਂ ਜੁੜ ਕੇ ਪੜ੍ਹਨਗੇ ਤਾਂ ਮੁਹੱਬਤ ਦੀ ਰਮਜ਼ ਤਾਂ ਫੇਰ ਹੀ ਸਮਝ ਆਊਗੀ, ਹੈ ਨਾ, ਜ਼ਿਆਦਾ ਆਨੰਦ ਫੇਰ ਹੀ ਮਾਣਿਆ ਜਾ ਸਕਦਾ।
ਜੀ।
ਔਰ ਵਿਸ਼ੇ ਨੂੰ ਲੈ ਕੇ ਜੇ ਮੈਂ ਕਹਾਂ ਤਾਂ ਇਹ ਸ਼ਬਦਾਵਲੀ ਇਹਦੇ ਵਿੱਚ ਇੰਨੀ ਕੁ ਜ਼ਿਆਦਾ ਹੈਗੀ ਹੈ ਕਿ ਇੱਕ ਸ਼ਬਦਕੋਸ਼ ਤਿਆਰ ਕੀਤਾ ਜਾ ਸਕਦਾ ਹੈਗਾ।
ਹੂੰ
ਔਰ ਬਹੁਤ ਹੀ ਜ਼ਿਆਦਾ ਇਸ ਕਿਤਾਬ ਦੇ ਵਿੱਚ ਸ਼ਬਦਾਂ ਦਾ, ਜਾਣਕਾਰੀ ਦਾ ਖਜ਼ਾਨਾ ਹੈ। ਤਾਂ ਮੈਂ ਪਾਠਕਾਂ ਨੂੰ ਇੰਨਾ ਜ਼ਰੂਰ ਕਹਿਣਾ ਚਾਹੂੰਗੀ ਕਿ ਇਹ ਕਿਤਾਬ ਜ਼ਰੂਰ ਪੜ੍ਹਨ ਅਤੇ ਮੁਹੱਬਤ ਦੀ ਰਮਜ਼ ਨੂੰ ਜ਼ਰੂਰ ਸਮਝਣ ਅਤੇ ਇਸ਼ਕ ਮਜਾਜੀ ਤੱਕ ਜ਼ਰੂਰ ਪਹੁੰਚਣ।
ਜੀ। ਡਾਕਟਰ ਸਾਹਿਬ, ਇਹਨਾਂ ਦੀ ਕਿਤਾਬ ਬਾਰੇ ਮੈਂ ਤੁਹਾਡੇ ਤੋਂ ਜਿਹੜਾ ਹੈ, ਜਿਹੜੀ ਅੱਜ ਇਹਨਾਂ ਦਾ ਸਨਮਾਨ ਹੋਇਆ, ਉਹਦੇ ਬਾਰੇ ਗੱਲ ਕਰਨੀ ਚਾਹਾਂਗਾ ਜੀ। ਹੂੰ
ਉਹ ਭਿਉਰਾ ਸਾਹਿਬ ਨੂੰ ਇੱਕ ਦਫਾ ਮਿਲੇ ਸਨ ਇਹ। ਭਿਉਰਾ ਸਾਹਿਬ ਦੇ ਮਨ ਦੇ ਵਿੱਚ ਇਹ ਜ਼ਿਹਨ 'ਚ ਰਹੀ ਗੱਲ, ਕਿਉਂਕਿ ਇਹਨਾਂ ਦੇ ਨਾਵਲ ਤੇ ਆਏ ਸਨ ਇਹ।
ਜੀ ਹੂੰ
ਔਰ ਉਹ ਕਿਤਾਬ ਅਸਲ ਵਿੱਚ ਕੀ ਸੀ, ਇਹਨਾਂ ਨੇ ਆਪਣੇ ਬਹੁਤ ਲੰਮੇ ਸਮੇਂ ਦੀ ਮਿਹਨਤ ਸੀਗੀ, ਦਾਦੀ ਤੋਂ ਨਾਨੀ ਤੋਂ ਸੁਣ ਕੇ ਲੋਕ ਗੀਤ ਇਕੱਠੇ ਕਰ ਰੱਖੇ ਸਨ।
ਜੀ।
ਜਦੋਂ ਮੇਰੇ ਨਾਲ ਗੱਲ ਕੀਤੀ ਤਾਂ ਮੈਂ ਇੱਕ ਆਟਮ ਪਬਲੀਕੇਸ਼ਨ ਚਲਾਉਂਦੇ ਨੇ ਪ੍ਰੀਤੀ ਸ਼ੈਲੀ, ਉਹਨਾਂ ਨਾਲ ਗੱਲ ਕੀਤੀ ਕਿ ਇਸ ਤਰ੍ਹਾਂ ਦਾ ਖਜ਼ਾਨਾ ਹੈਗਾ। ਉਹ ਕਹਿੰਦੇ ਲਿਆਓ ਜੀ। ਫਿਰ ਇਹਨਾਂ ਨੂੰ ਕੁਝ ਕੰਮ ਦਿੱਤਾ, ਸੈਟਿੰਗ ਕੀਤੀ। ਅਸੀਂ ਡਾਕਟਰ ਸ਼ਿੰਦਰਪਾਲ ਹੋਰਾਂ ਨੂੰ ਵੀ ਮਿਲ ਕੇ ਗਏ ਸੀਗੇ ਔਰ ਉਦੋਂ ਵੀ ਇਹਨਾਂ ਨੇ ਵੀ ਸਲਾਹ ਦਿੱਤੀ ਕਿ ਬਹੁਤ ਅੱਛਾ ਕੰਮ ਹੈਗਾ।
ਜੀ।
ਸੋ ਉਹ ਕਿਤਾਬ ਬਹੁਤ ਪ੍ਰਚਲਿਤ ਹੋਈ। ਜਦੋਂ ਆਈ ਤਾਂ ਬਹੁਤ ਬਾਹਰ ਸਮੁੰਦਰੋਂ ਪਾਰ ਲੋਕਾਂ ਨੇ ਇਹਨਾਂ ਨੂੰ ਵਾਰ-ਵਾਰ ਕਾਲ ਕਰਕੇ ਆਰਡਰ ਬੁੱਕ ਕਰਾਏ। ਬੜੀ 4-5 ਮਹੀਨਿਆਂ ਦੇ ਵਿੱਚ ਪਹਿਲਾ ਐਡੀਸ਼ਨ ਖਤਮ ਹੋ ਗਿਆ ਜੀ। ਅੱਜ ਉਹ ਜਦੋਂ ਦੁਬਾਰਾ ਨਵਾਂ ਐਡੀਸ਼ਨ ਆਇਆ ਤੇ ਉਹ ਅੱਜ ਰਿਲੀਜ਼ ਕੀਤਾ।
ਹੂੰ ਜੀ।
ਤੇ ਮੈਨੂੰ ਲੱਗਦਾ ਕਿ ਉਹ ਉਸ ਵੱਡਾ ਖਜ਼ਾਨਾ ਸਾਡੇ ਵਾਸਤੇ, ਸੁਹਾਗ, ਘੋੜੀਆਂ ਜਿਹੜੀਆਂ ਸਾਡੇ ਖਤਮ ਹੋ ਚੱਲੀਆਂ ਸੀਗੀਆਂ।
ਵਾਹ, ਕਮਾਲ ਹੈ ਜੀ।
ਔਰ ਇਕੱਲਾ ਇਹੀ ਨਹੀਂ, ਅੱਜ ਇਹਨਾਂ ਨੇ ਇੱਕ ਹੋਰ ਪ੍ਰਣ ਕੀਤਾ ਹੈਗਾ ਕਿ ਮੈਂ ਲੰਮਾ ਸਮਾਂ ਉਹ ਕੰਮ ਕਰਨਾ। ਔਰ ਇੱਕ ਗੱਲ ਹੋਰ ਹੈ ਕਿ ਅਸੀਂ ਹਰ ਕੰਮ ਜਿਹੜਾ ਕਿਸੇ ਨਾ ਕਿਸੇ ਉਪਾਧੀ ਵਾਸਤੇ ਕਰਦੇ ਹਾਂ, ਕੋਈ ਡਿਗਰੀ ਵਾਸਤੇ ਕਰਦੇ ਹਾਂ, ਨੌਕਰੀ ਵਾਸਤੇ ਕਰਦੇ ਹਾਂ।
ਹੂੰ
ਔਰ ਇਹਨਾਂ ਨੇ ਕੋਈ ਉਪਾਧੀ ਤੋਂ ਬਿਨਾਂ ਇਹਨਾਂ ਦਾ ਆਪਣਾ ਕੰਮ ਬਹੁਤ ਅੱਛਾ ਹੈਗਾ, ਸਾਰਾ ਘਰੇਲੂ ਕੰਮ ਬਹੁਤ ਅੱਛਾ ਹੈਗਾ। ਕਹਿੰਦੇ ਮੈਂ ਕੋਈ ਉਪਾਧੀ ਨਹੀਂ ਲੈਣੀ, ਕੋਈ ਕੰਮ ਨਹੀਂ, ਨੌਕਰੀ ਨਹੀਂ ਲੈਣੀ ਮੈਂ, ਲੇਕਿਨ ਇਹ ਸੇਵਾ ਹੈਗੀ ਆ ਮਾਂ ਬੋਲੀ ਦੀ। ਸੋ ਇਸ ਤਰ੍ਹਾਂ ਦੇ ਜਿਹੜੇ ਉਪਾਧੀ ਨਿਰਪੇਖ ਕਾਰਜ ਨੇ ਠੀਕ ਹੈ ਜੀ, ਉਹ ਬਹੁਤ ਵੱਡੇ ਹੁੰਦੇ ਨੇ ਔਰ ਉਹਦੇ ਲਈ ਇਹਨਾਂ ਨੂੰ ਮੁਬਾਰਕ ਹੈ।
ਜੀ।
ਔਰ ਅੱਜ ਜਿਹੜਾ ਇਹਨਾਂ ਨੂੰ ਸਨਮਾਨ ਦਿੱਤਾ ਗਿਆ ਹੈਗਾ, ਭਿਉਰਾ ਸਾਹਿਬ ਨੂੰ ਵੀ ਮੈਂ ਮੁਬਾਰਕ ਦਿੰਦਾ ਹੈਗਾ ਕਿ ਲੋਕ ਸਾਹਿਤ ਖੋਜ ਸਨਮਾਨ।
ਵਾਹ।
ਇਸ ਤਰ੍ਹਾਂ ਦੇ ਲੋਕਾਂ ਨੂੰ ਲੱਭ ਕੇ ਪਿੰਡਾਂ 'ਚ ਜਿਹੜੇ ਬੈਠੇ ਨੇ, ਜਿਨ੍ਹਾਂ ਦੀ ਕਦਰ ਕਰਨੀ ਚਾਹੀਦੀ ਹੈ ਸਾਨੂੰ, ਸੋ ਇਹਨਾਂ ਨੇ ਕਦਰ ਕੀਤੀ ਹੈ। ਜ਼ਿਲ੍ਹਾ ਲਿਖਾਰੀ ਸਭਾ ਰਜਿਸਟਰ ਨੇ, ਜ਼ਿਲ੍ਹਾ ਇਹ ਲਿਖਾਰੀ ਸਭਾ ਵੀ ਧੰਨਵਾਦੀ ਹੈ, ਮਤਲਬ ਉਹਦੇ ਪ੍ਰਤੀ ਬੜੇ ਧੰਨਵਾਦੀ ਭਾਵ ਨੇ। ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ।
ਕਲੋਜ਼ਿੰਗ ਲਵਾਂਗੇ ਸਾਡੇ ਸ਼ਹਿਰ ਦੇ ਨਾਮਵਰ ਲੇਖਕ ਔਰ ਲਿਖਾਰੀ ਸਭਾ ਰੋਪੜ ਰਜਿਸਟਰਡ ਦੇ ਜਿਹੜੇ ਪ੍ਰਧਾਨ ਸੁਰੇਸ਼ ਭਿਉਰਿਆ ਜੀ ਤੋਂ। ਹਾਂਜੀ।
ਹਾਂਜੀ, ਪਹਿਲਾਂ ਤਾਂ ਮੈਂ ਚੋਪੜਾ ਸਾਹਿਬ ਤੁਹਾਡਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਬੜੀ ਮਿਹਨਤ ਕਰ ਰਹੇ ਹੈ, ਸਾਡੇ ਰੋਪੜ ਦਾ ਨਾਂ ਜਿਹੜਾ ਹੈਗਾ ਉਹ ਰੋਸ਼ਨ ਕਰ ਰਹੇ ਬਹੁਤ ਜ਼ਿਆਦਾ। ਦੂਜੀ ਗੱਲ ਇਹ ਆ ਕਿ ਇਹ ਜੋ ਕਿਤਾਬ ਹੈ "ਮੁਹੱਬਤ ਨੇ ਕਿਹਾ", ਇਹ ਜਦੋਂ ਮੈਂ ਪੜ੍ਹੀ ਤਾਂ ਮੈਨੂੰ ਲੱਗਿਆ ਕਿ ਇਹ ਮੁਹੱਬਤ ਦੀ ਇੱਕ ਪੁਸਤਕ ਨਹੀਂ ਹੈਗੀ, ਇਹ ਮੁਹੱਬਤ ਦਾ ਇੱਕ ਗ੍ਰੰਥ ਆ, ਇੱਕ ਮੁਹੱਬਤ ਦੀ ਕੁੰਜੀ ਆ ਇਹ, ਕਿਉਂਕਿ ਮੁਹੱਬਤ ਦਾ ਵਿਸ਼ਾ ਜਿਹੜਾ ਹੈਗਾ ਬਹੁਤ ਵਿਸ਼ਾਲ ਆ।
ਜੀ।
ਇਹਦੇ 'ਚ ਮੁਹੱਬਤ ਵੀ ਆ ਜਾਂਦੀ, ਸਮਰਪਣ ਵੀ ਆ ਜਾਂਦਾ ਹੈ ਅਤੇ ਸਾਂਝੀਵਾਲਤਾ, ਭਾਈਵਾਲ, ਜੋ ਵੀ ਹੈਗਾ ਪਰਉਪਕਾਰ, ਇਹ ਸਭ ਮੁਹੱਬਤ ਦੇ ਵਿਸ਼ੇ ਆ ਸਾਰੇ, ਇਹ ਮੁਹੱਬਤ ਹੀ ਆ ਸਾਰੀ। ਸੋ ਸੈਫੀ ਜੀ ਨੇ ਜੋ ਇਹ ਬੁੱਕ ਲਿਖੀ ਆ, ਇਹਦੇ ਵਿੱਚ ਉਹਦੀ ਸਰਵ ਵਿਆਪੀ ਜਿਹੜੀ ਵਿਆਖਿਆ ਹੈਗੀ ਆ ਮੁਹੱਬਤ ਦੀ, ਉਹ ਇਹਦੇ 'ਚ ਕੀਤੀ ਆ। ਅਤੇ ਈਵਨ ਕਿ ਜੋ ਇਸ ਤਰ੍ਹਾਂ ਦੀ ਬੁੱਕ ਹੈਗੀ ਆ, ਇਸ ਤਰ੍ਹਾਂ ਦੀ ਕਿਤਾਬ ਆ, ਉਹ ਬਹੁਤ ਆਤਮ ਉਚਾਈ ਅਤੇ ਬਹੁਤ ਇਕਾਗਰ ਮਨ ਦੇ ਨਾਲ ਲਿਖੀ ਜਾਂਦੀ ਆ।
ਜੀ।
ਅਤੇ ਇਹਨਾਂ ਨੇ ਇਸ ਕਿਤਾਬ ਦੇ ਵਿੱਚ ਪਤਾ ਲੱਗਦਾ ਸਾਨੂੰ ਕਿ ਇਹਨਾਂ ਨੂੰ ਇਤਿਹਾਸ ਦੀ, ਮਿਥਿਹਾਸ ਦੀ, ਧਰਮ ਦੀ, ਹਰ ਚੀਜ਼ ਦਾ ਬਹੁਤ ਡੂੰਘੀ ਨੌਲੇਜ ਰੱਖਦੇ ਆ ਇਹ। ਅਤੇ ਇਸ ਇੰਨੀ ਮਿਹਨਤ ਦੇ ਨਾਲ ਇਹ ਕਿਤਾਬ ਆਈ ਆ ਕਿ ਮੈਂ ਇਹਨਾਂ ਨੂੰ ਕਿਹਾ ਕਿ ਇਹ ਕਿਤਾਬ ਦੀ ਜਿਹੜੀ ਗੋਸ਼ਟੀ ਆ, ਇਹ ਸਾਡੇ ਰੋਪੜ ਜ਼ਿਲ੍ਹਾ ਲਿਖਾਰੀ 'ਚ ਕਰਾਇਆ ਜਾਵੇ, ਕਿਉਂਕਿ ਜ਼ਿਲ੍ਹਾ ਲਿਖਾਰੀ ਸਭਾ ਹਮੇਸ਼ਾ ਹੀ ਜੋ ਹੈਗੀ ਆ ਸਾਹਿਤ ਦੇ ਪ੍ਰਤੀ ਪੂਰੀ ਸਮਰਪਿਤ ਰਹੀ ਆ। ਅਤੇ ਸ਼ੁਰੂ ਤੋਂ ਹੀ ਸਾਡੇ ਇਹ ਸਭਾ ਜਿਹੜੀ ਹੈਗੀ ਆ 72 ਤੋਂ ਚੱਲੀ ਆ ਰਹੀ ਆ, ਰਜਿਸਟਰ ਸਭਾ, ਕਿ ਬੜੇ ਬੜੇ ਲੇਖਕ ਇਹਨੇ ਪੈਦਾ ਕੀਤੇ ਆ। ਈਵਨ ਕਿ ਜਦੋਂ ਕੋਈ ਬਾਹਰ ਤੋਂ ਆਉਂਦੇ ਨੇ ਸਾਡੇ ਕੋਲ ਲੇਖਕ, ਅਮਰੀਕਾ ਤੋਂ ਆਉਂਦੇ ਨੇ, ਕੈਨੇਡਾ ਤੋਂ ਆਉਂਦੇ ਨੇ, ਉਹ ਸਾਡੇ ਨਾਲ ਆ ਕੇ ਸੰਪਰਕ ਕਰਦੇ ਨੇ, ਅਸੀਂ ਉਹਨਾਂ ਦਾ ਫਿਰ ਮਾਣ ਸਨਮਾਨ ਵੀ ਇੱਥੇ ਕਰਦੇ ਹਾਂ। ਸੋ ਸੈਫੀ ਸਾਹਿਬ ਨੇ ਜੋ ਇਹ ਕਿਤਾਬ ਲਿਖੀ, ਸਾਡਾ ਬੜਾ ਸਾਨੂੰ ਮਾਣ ਹੋਇਆ ਸਾਡੀ ਜ਼ਿਲ੍ਹਾ ਲਿਖਾਰੀ ਸਭਾ ਨੂੰ ਕਿ ਇਸ ਤਰ੍ਹਾਂ ਦੇ ਇੱਕ ਉੱਚ ਪਾਏ ਦੇ ਲੇਖਕ, ਇੱਕ ਉੱਚ ਪਾਏ ਦੇ ਸ਼ਾਇਰ ਜਿਹੜੇ ਹੈਗੇ ਆ, ਉਹ ਸਾਡੇ ਸ਼ਹਿਰ 'ਚ ਆਏ ਹੋਏ ਨੇ। ਅਤੇ ਸਾਨੂੰ ਬਹੁਤ, ਅਤੇ ਅੱਜ ਇਹਨਾਂ ਦੀ ਕਿਤਾਬ ਦੇ ਬਾਰੇ ਜੋ ਸ਼ਿੰਦਰਪਾਲ ਜੀ ਸਾਡੇ ਪ੍ਰਿੰਸੀਪਲ ਸਾਹਿਬ ਆ, ਇਹਨਾਂ ਨੇ ਬਹੁਤ ਹੀ ਉਮਦਾ ਜਿਹੜੀ ਹੈਗੀ ਆ ਸਾਨੂੰ ਗਿਆਨ ਕਰਾਇਆ ਕਿਤਾਬ ਦੇ ਬਾਰੇ। ਅਤੇ ਮੈਡਮ ਸੁਖਜਿੰਦਰ ਸੁਖਮੀਤ ਬਰਾੜ, ਇਹਨਾਂ ਦੀ ਕਿਤਾਬ ਜੋ ਹੈਗੀ ਆ ਲੋਕ ਲਹਿਰ ਬਾਰੇ, ਇਹਨਾਂ ਨੇ ਘੋੜੀਆਂ ਸੁਣਾਈਆਂ ਉੱਥੇ।
ਸੁਖਮੀਤ।
ਸੋ ਜਿਹੜੀ ਸਾਡੀ ਪੁਰਾਣੀ ਜਿਹੜੀ ਸੱਭਿਅਤਾ ਅਲੋਪ ਹੋ ਰਹੀ ਆ, ਸਾਡੀਆਂ ਘੋੜੀਆਂ ਜੋ ਇਸ ਤਰ੍ਹਾਂ ਦੇ ਉਹ ਅਲੋਪ ਹੋ ਰਹੇ ਆ, ਉਹਨਾਂ ਨੂੰ ਜਿੰਦਾ ਰੱਖਣ ਦਾ ਇਹਨੇ ਇੱਕ ਬਹੁਤ ਵਧੀਆ ਉਪਰਾਲਾ ਜਿਹੜਾ ਹੈਗਾ ਉਹ ਕਰਿਆ, ਉਹਨਾਂ ਨੂੰ ਸਾਂਭਿਆ। ਅਸੀਂ ਇਹਨਾਂ ਸਾਰਿਆਂ ਦੇ ਬਹੁਤ ਬਹੁਤ ਧੰਨਵਾਦੀ ਆ, ਰਿਣੀ ਆ ਅਸੀਂ ਇਹਨਾਂ ਦੇ, ਕਿ ਲਿਖਾਰੀ ਸਭਾ ਸਾਰਿਆਂ ਦਾ ਧੰਨਵਾਦ ਕਰਦੀ ਆ ਅਤੇ ਬੱਲੇ ਬੱਲੇ ਤੁਹਾਡੇ ਚੈਨਲ ਦਾ ਬਹੁਤ ਧੰਨਵਾਦ ਕਰਦੀ।